ਅੱਜ ਇਲੈਕਸ਼ਨ ਦੀ ਡੇਡ ਹੈ ਹੈਰੀਟੇਜ ਜਿਹੜੀ ਕਲੱਬ ਹੈ ਦੀ ਇਹ ਅੰਮ੍ਰਿਤਸਰ ਦਾ ਬੜਾ ਪ੍ਰੈਸਟੀਜੀਅਸ ਕਲੱਬ ਹੈ ਅੱਜ ਦੀ ਇਲੈਕਸ਼ਨ ਡਿਕਲੇਅਰ ਹੋਈ ਸੀ ਅੱਜ ਕਰਨ ਲਈ ਪਰ ਅੱਜ ਸਵੇਰੇ ਜਿਹੜੀ ਹੈ ਐਡਮਿਨਿਸਟ੍ਰੇਸ਼ਨ ਨੇ ਆ ਕੇ ਦੂਜੀ ਪਾਰਟੀ ਨਾਲ ਮਿਲ ਕੇ ਕੋਈ ਪਤਾ ਨਹੀਂ ਇਹਨਾਂ ਨੇ ਕੀ ਚਾਲ ਚੱਲੀ ਹੈ ਇਲੈਕਸ਼ਨ ਨੂੰ ਜਿਹੜਾ ਨਾ ਉਹਨੂੰ ਪੋਸਟਪੋਨ ਕਰ ਦਿੱਤਾ ਗਿਆ ਔਰ ਨਾ اٹੈਂਡੈਂਸ ਰਜਿਸਟਰੀ ਦੇ ਉੱਪਰ ਕਿਸੇ ਨੇ ਸਾਈਨ ਕਰਨ ਦਿੱਤੇ ਹੈ ਬਾਹਰ بارش ਕਰਕੇ ਅੱਜ ਮੌਸਮ ਬਹੁਤ ਖਰਾਬ ਸੀ ਗਾਂਧੀ ਗਰਾਊਂਡ ਦੇ ਬਾਹਰ ਬਾਰਸਨਾ ਭਰੇ ਵੀ ਸਾਰੇ ਸੜਕ ਜਿਹੜੀ ਪਾਣੀ ਨਾਲ ਭਰੇ ਵੀ ਸੀ ਔਰ ਮੈਂਬਰ ਵੀ ਤਕਰੀਬਨ ਆ ਗਏ ਜਦੋਂ ਇਹਨਾਂ ਨੇ 120 ਮੈਂਬਰਾਂ ਦੇ ਉੱਪਰ ਸਾਈਨ ਕਰਦੇ ਉਹਨਾਂ ਨੂੰ ਪਤਾ ਸੀ ਵੀ ਉਹਨਾਂ ਰਜਿਸਟਰ ਪੂਰਾ ਹੋਇਆ ਹੈ ਨਾ ਔਰ ਇੱਕ ਰਾਜਾ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਰਿਪਰੈਜ਼ੈਂਟੇਟਿਵ ਉਹ ਰਜਿਸਟਰ ਲੈ ਕੇ 도ੜ ਗਿਆ ਉੱਥੋਂ ਇਹਨਾਂ ਨੇ ਮੈਂਬਰ ਜਿਹੜੇ ਸਾਰੇ ਆਏ ਸੀ ਮੈਂਬਰ ਨੂੰ ਸਾਈਨ ਨਹੀਂ ਕਰ ਦਿੱਤੇ ਔਰ ਇਹ ਜਿਹੜੀ ਹੈ ਪ੍ਰਸ਼ਾਸਨ ਹੈ ਧੱਕੇਵਾਹੀ ਕੀਤੀ ਹੈ ਇਹ ਜਿਹੜੀ ਹੈਰੀਟੇਜ ਕਲੱਬ ਦੀ ਅਜ ਇਲੈਕਸ਼ਨ ਨਹੀਂ ਹੋਣ ਦਿੱਤੀ ਗਈ ਔਰ ਸਾਰੇ ਮੈਂਬਰ ਜਿਹੜੇ ਪ੍ਰੋਟੈਸਟ ਵਾਲੇ ਜੋ ਅੱਜ ਇੱਥੇ ਕਰ ਰਹੇ ਆ ਔਰ ਅਸੀਂ ਡੀਸੀ ਨੂੰ ਕਹਿੰਦੇ ਇੰਟਰਵਿਨ ਕਰੇ ਔਰ ਜਿਹੜੀ ਇਲੈਕਸ਼ਨ ਜਿਹੜੀ ਹੈ ਐਸ ਪ੍ਰੋਮਿਸ ਜਿਸ ਤਰ੍ਹਾਂ ਕੀਤੀ ਜਾਂਦੀ ਨੂੰ ਕਰੇ ਜਾਵੇ ਤਾਂ ਕਿ ਅੱਜ ਤਕਰੀਬਨ 85 ਲੱਖ ਜਿਹੜਾ ਏਰੀਆ ਜਿਹੜਾ ਉਹ ਕਲੱਬ ਦੇ ਅਕਾਊਂਟ ਵਿੱਚ ਆ ਚੁੱਕਾ ਹੈ ਔਰ ਇਹ ਜਿਹੜੀ ਇਲੈਕਸ਼ਨ ਜਿਹੜੀ ਹੈ ਕਰਵਾਣੀ ਚਾਹੀਦੀ ਹੈ ਇਹ ਪਤਾ ਨਹੀਂ ਕਿਉਂ ਪ੍ਰੋਸੀਜਨ ਜਿਹੜੀ ਹੈ ਇਹ ਕਿਸ ਮਨਸ਼ਾ ਦੇ ਨਾਲ ਜਿਹੜੀ ਇਲੈਕਸ਼ਨ ਨਹੀਂ ਹੋਣ ਦਿੱਤੀ ਜਾ ਰਹੀ ਹੈ ਅਸੀਂ ਸਾਰੇ ਡਿਮਾਂਡ ਕਰਦੇ ਆ ਕਿ ਇਲੈਕਸ਼ਨ ਜਿਹੜੀ ਉਹ ਲੈ ਕੇ ਇਲੈਕਸ਼ਨਜ਼ ਨੂੰ ਲੈ ਕੇ ਚੀਜ਼ ਇਹਨਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਬਟ ਬਾਕੀ ਸਾਰਾ ਸਿਚੁਏਸ਼ਨ ਕੰਟਰੋਲ ਆ ਤੁਹਾਡੇ ਸਾਹਮਣੇ ਆ ਅੰਡਰ ਕੰਟਰੋਲ ਆ ਤੇ ਸਿਵਲ ਦੇ ਨੁਮਾਇੰਦੇ ਵੀ ਆ ਰਹੇ ਨਹੀਂ ਨਹੀਂ ਜੀ ਦੇਖੋ ਜੀ ਉਹਨਾਂ ਦਾ ਟਾਈਮ ਸੀਗਾ ਜੋ ਪ੍ਰੋਟੋਕੋਲ ਹੈਗਾ ਤੇ 10:00 11:30 ਵਜੇ ਦਾ 11:30 ਵਜੇ ਨੇ ਦੱਸੋ ਚੱਕਿਆ ਇਹ ਕਹਿੰਦੇ ਜੀ 12:00 ਵਜੇ ਤੱਕ ਸੀਗਾ ਉਸ ਤੋਂ ਉਹਨੂੰ ਵੈਰੀਫਾਈ ਕਰ ਰਹੇ ਆ ਜਾਨ ਜਾਨ ਬੜੀ ਮੁਸ਼ਕਿਲ ਐ ਐਮ뷸ੈਂਸ ਭੱਜੀ ਹੋਈਆਂ ਨਹੀਂ ਨਹੀਂ ਦੇਖੋ ਜੀ ਅਸੀਂ ਵਨ ਲਾਈਨ ਖੜਵਾਈ ਹੋਈ ਆ ਇੱਕ ਜਗ੍ਹਾ ਤੇ ਬੈਠੇ ਨੇ ਹੁਣ ਇਹਨਾਂ ਨੂੰ ਪਿੱਛੇ ਹੋ ਜਾਣਗੇ ਅੰਡਰ ਗਰਾ ਭੰਗ ਹੈ ਕਿ ਉਹ ਸਾਈਡ ਤੇ ਬੈਠ ਕੇ ਦੱਸਦੇ ਨੇ ਮਾਸਟਰ ਡੀਸੀ ਸਾਹਿਬ ਆ ਰਹੇ ਹਨ ਹਾਂਜੀ ਆਜੂ ਅੱਜ ਤਦਾਂ ਲਾਣਾ ਇਹ ਪੈ ਰਿਹਾ ਸਾਰੇ 10 ਤੋਂ 12 ਵਜੇ ਤੱਕ ਦਾ ਇਹਨਾਂ ਨੇ ਏਡੀਐਮ ਦਾ ਟਾਈਮ ਦਿੱਤਾ ਸੀ بارش ਹੋ ਗਈ ਕੁਛ ਕਾਰਨ ਕਰਕੇ ਇਹਨਾਂ ਨੇ ਏਡੀਐਮ ਜਿਹੜੀ ਹੈ ਉਹ ਨਹੀਂ ਹੋਣ ਦਿੱਤੀ 11:25 ਤੇ ਰਜਿਸਟਰ ਚੋਕੇ ਲੱਗੇ ਜਦੋਂ ਕਿ ਉਹ ਤਿੱਕ ਤੋਂ 25 ਬੰਦੇ ਸਾਈਡ ਕਰ ਦਿੱਤੇ ਦੇ ਕਿੰਨੇ ਵੱਲ ਚੁੱਕਿਆ ਗਏ 104 ਇਹ ਪ੍ਰਸ਼ਾਸਨ ਵਾਲੋ ਤੇ ਜਿਹੜੇ ਤੀਰ ਰਾਜਾ ਐਡਮਿਨਿਸਟ੍ਰੇਸ਼ਨ ਆਫਿਸ ਦਾ ਕਲੱਬ ਦਾ ਇਹਨਾਂ ਵੱਲੋਂ ਰਜਿਸਟਰ ਚੋਕੇ ਨੇ ਚੋਕੇ ਲੱਗੇ ਆਏ ਔਰ ਤੱਕਾ ਸ਼ਰਾਸਰ ਕਰ ਰਹੇ ਆ ਉਹਦੇ ਰੋਸ਼ਵਜੋ 80 ਲੱਖ ਰੁਪਏ ਮੈਂਬਰਾਂ ਨੇ ਜਮ੍ਹਾਂ ਕਰਾਤਾ ਪਿਛਲੇ ਕਲੈਕਸ਼ਨ ਹੋਣ ਪਿਛਲੇ 16 ਸਾਲ ਤੋਂ ਕਲੈਕਸ਼ਨ ਨਹੀਂ ਹੋਈ ਜਦੋਂ ਆਪੇ ਦੇਖਿਆ 80 ਲੱਖ ਰੁਪਏ ਆ ਗਿਆ ਫਿਰ ਪ੍ਰਸ਼ਾਸਨ ਨੇ ਇਹਨੂੰ ਬੋਲਬੋਲ ਕਰਨ ਵਾਸਤੇ ਇਹਨੂੰ ਡਿਲੇ ਕਰ ਦਿੱਤਾ ਰਾਜਾ ਕੋਣ ਹੈਗਾ ਜੀ ਜਿਹਦਾ ਤੁਸੀਂ ਬਾਰ ਬਾਰ ਅਡਮਿਨਿਸਟ੍ਰੇਸ਼ਨ ਆਫੀਸਰ ਆ ਹੈ ਕੈਡਿਸਪੇਸ਼ਰੋ ਆਫੀਸਰ ਆ ਜਿਹੜਾ ਕਲੱਬ ਦਾ ਜੀ ਤਨਖਾਹ ਕਲੱਬ ਤੋਂ ਲੈਂਦਾ ਕੰਮ ਪ੍ਰਸ਼ਾਸਨ ਉੱਤੇ ਕਰ ਰਿਹਾ ਹੈ ਘੁਮਰਾ ਕੀਤਾ ਜਾ ਰਿਹਾ ਹੈ ਘੁਮਰਾ ਕੀਤਾ ਜਾ ਰਿਹਾ ਹੈ ਇਹ ਜੇ ਰੋਜ਼ਮਰੋਜ਼ ਉਹ ਸਾਰੇ ਮੈਂਬਰ ਜਿਹੜੇ ਸੜਕਾ ਦੇ ਕੋਈ ਮੈਂਬਰ ਭੁੱਖਾ ਨੰਗਾ ਨਹੀਂ ਸਾਰੇ ਮੈਂਬਰ ਜਿਹੜੇ ਆ ਕੰਮਕਾਰ ਵਾਲਿਆ ਹੈ ਬਿਜ਼ਨਸ ਕਰਦੇ ਆ ਮੰਗ ਅਸੀਂ ਕਰਦੇ ਆ ਇਲੈਕਸ਼ਨ ਹੋਣਾ ਚਾਹੀਦਾ ਸਾਡਾ ਇਲੈਕਸ਼ਨ ਅੱਜ ਤੇ ਅੱਜ ਹੋਣਾ ਚਾਹੀਦਾ ਹੈ ਅੱਜ ਸਾਰੀ ਪ੍ਰੋਸੈਸਿੰਗ ਜਲਦੀ ਨਾਲ ਕਰਦੇ ਆ ਕਲੱਬ ਦਾ ਲੱਗਿਆ ਕੋਈ ਨਹੀਂ ਸੀ ਪੁਰਾਣਾ ਕੰਡੈਟੈਂਟ ਬੋਰ ਐਗਜ਼ੈਕਟਿਵਲੀ